ਹਾਂ, ਹਾਂ, ਚੱਲ।
ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਸ਼ੇਰੋਂ, ਜ਼ਿਲ੍ਹਾ ਸੰਗਰੂਰ, ਚੀਮਿਆਂ ਤੋਂ 10 ਕਿਲੋਮੀਟਰ, ਸੁਨਾਮ ਤੋਂ 5-7 ਕਿਲੋਮੀਟਰ, ਉਸ ਬਾਈ ਦੇ ਘਰ ਪਹੁੰਚੇ ਹਾਂ ਜਿਸ ਬਾਈ ਦੇ ਘਰੋਂ ਝੋਟੀ ਵਿਕ ਕੇ ਗਈ ਸੀ ਤੇ ਅੱਗੇ ਸੋਸ਼ਲ ਮੀਡੀਆ ਤੇ ਕਾਫੀ ਉੱਚੇ ਰੇਟ ਦੇ ਉੱਤੇ ਵਿਕੀ ਆ। ਤਾਂ ਵੀਰ ਤੋਂ ਜਾਣਕਾਰੀ ਲੈਂਦੇ ਆ, ਤਾਂ ਬਾਈ ਨਾਲ ਵਿਸ਼ੇਸ਼ ਮੁਲਾਕਾਤ ਵੀ ਕਰਵਾਉਂਦੇ ਆ ਵੀ ਕਿਸ ਬੁੱਲ ਦੀ ਸੀ ਤੇ ਅੱਗੇ ਉਹਨੇ ਕਿਹੜੇ ਬੁੱਲ ਦਾ ਬੱਚਾ ਦਿੱਤਾ ਸੀ, ਤੇ ਵੀਰ ਨਾਲ ਸਾਰੀ ਜਾਣਕਾਰੀ ਸਾਂਝੀ ਕਰਦੇ ਆ। ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਤੇ ਪਿੰਡ ਦੀ ਜਾਣਕਾਰੀ ਜ਼ਰੂਰ ਦੱਸੋ ਜੀ।
ਮੇਰਾ ਨਾਮ ਬਾਈ ਪ੍ਰੇਮ ਸਿੰਘ ਆ।
ਹਾਂਜੀ ਹਾਂਜੀ।
ਪਿੰਡ ਸ਼ੇਰਵਾਂ, ਜ਼ਿਲ੍ਹਾ ਸੰਗਰੂਰ ਆ, ਤਹਿਸੀਲ ਸੁਨਾਮ ਆ।
ਅੱਛਾ ਜੀ।
ਸੁਨਾਮ ਤੋਂ 10 ਕਿਲੋਮੀਟਰ ਦੂਰ ਆ ਬਈ ਪਿੰਡ।
ਬਾਈ ਜੀ, ਜਿਹੜੀ ਝੋਟੀ ਵਿਕ ਕੇ ਗਈ ਸੀ, ਉਹ ਤੁਹਾਡੇ ਮਨ ਨੂੰ ਸੰਤੁਸ਼ਟੀ ਆ ਵੀ ਬਾਈ ਜੀ ਵੀ ਆਪਣੇ ਘਰੋਂ ਚੰਗੇ ਉੱਚੇ ਦਾਮ ਤੇ ਵਿਕ ਕੇ ਗਈ ਸੀ?
ਹਾਂ ਬਾਈ, ਵਧੀਆ ਪੂਰੀ।
ਅੱਛਾ ਜੀ, ਅੱਛਾ। ਬਾਈ ਜੀ, ਉਹ ਕਿਹੜੇ ਬੁੱਲ ਦੀ ਝੋਟੀ ਸੀ ਜੀ?
ਉਹ ਹੈਗੀ ਬਿਰਲੇ ਦੀ ਜੀ।
ਅੱਛਾ ਜੀ, ਉਹਦੀ ਮਾਂ ਜੀ ਅੱਗੇ?
ਉਹ ਭੀਮ ਦੀ ਬਾਈ।
ਅੱਛਾ ਜੀ, ਅੱਛਾ।
ਭੀਮ ਵੀ ਉਹਦੀ ਆ, ਲਟਕੂੰਗੜ ਤੋਂ ਨਹੀਂ। ਅੱਛਾ। ਜੀ, ਪਵਨਾ ਕਾ।
ਹਾਂਜੀ, ਹਾਂਜੀ।
ਉਹਨਾਂ ਕੋਲ ਅਰਜਨ ਸਾਹਨ ਵੀ ਸੀ, ਇੱਕ ਭੀਮ ਵੀ ਸੀਗਾ 2015-16 ਚ।
ਹਾਂਜੀ, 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 ਅੱਛਾ ਜੀ, ਅੱਛਾ।
ਉਹ ਸਾਹਨ ਦੀ ਆ।
ਤੇ ਉਹਦੇ ਮਗਰ ਜਿਹੜੀ ਕੱਟੀ ਸੀ ਜੀ?
ਉਹ ਚੇਤਨ ਬੁੱਲ ਦੀ ਸੀ ਬਈ, ABC ਪੀਰਾਂ ਵਾਲੀ, ਆਂਧਰਾ ਪ੍ਰਦੇਸ਼ ਵਾਲੀ।
ਹਾਂਜੀ ਬਾਈ ਜੀ, ਆਪਾਂ ਇੱਕ ਚੀਜ਼ ਹੋਰ ਵੀ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ ਬਾਈ ਜੀ, ਤੁਸੀਂ ਦਾਅਵੇ ਨਾਲ ਵੀ ਕਹਿ ਕੇ ਦਿੱਤੀ ਸੀ ਵੀ ਇਹ ਪਹਿਲੇ ਸੂਏ 18 ਪਲੱਸ ਕਰੂਗੀ ਜੀ।
ਹਾਂਜੀ। ਤੇ 18 ਤੋਂ 19 ਕਿਲੋ ਦੁੱਧ ਦਿੰਦੀ ਵੀ ਕੰਡੇ ਵਾਲਾ ਉਹ ਵਧੀਆ।
ਹਾਂਜੀ, ਹਾਂਜੀ।
ਦੋ ਦੰਦ ਝੋਟੀ ਦੀ ਉਹ।
ਹਾਂਜੀ, ਹਾਂਜੀ।
ਕਿਉਂਕਿ ਆਪਣੇ ਕੋਲ ਤੀਜੀ ਪੀੜ੍ਹੀ ਦੀ ਨਾ, ਤਾਂ ਕਰਕੇ ਆਪਾਂ ਯਕੀਨ ਨਾਲ ਕਹਿ ਸਕਦੇ ਸੀ।
ਹਾਂਜੀ, ਹਾਂਜੀ। ਤੇ ਬਾਈ ਜੀ, ਸਭ ਤੋਂ ਵੱਡੀ ਚੀਜ਼ ਤਾਂ ਬੰਦੇ ਨੂੰ ਆਪਣੀ ਬਰੀਡ ਦੇ ਉੱਤੇ ਹੀ ਮਹਿਸੂਸ ਹੁੰਦਾ ਗਾ ਕਿ ਵੀ ਕਿਉਂਕਿ ਜਦੋਂ ਆਪਾਂ ਆਪਦੇ ਘਰੇ ਆਮ ਪਸ਼ੂ ਪਾਲਕ ਜਿਹੜਾ ਵੀ ਮਿਹਨਤ ਕਰਦਾ ਗਾ, ਉਹ ਮਿਹਨਤ ਜ਼ਰੂਰ ਕਿਤੇ ਨਾ ਕਿਤੇ ਦਿਖਾਈ ਜ਼ਰੂਰ ਦਿੰਦੀ ਆ। ਜਿਵੇਂ ਕਿ ਵੀਰ ਦਾ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਬਾਈ ਜੀ ਦਾ ਨਾਮ ਰੋਸ਼ਨ ਕਰਤਾ।
ਤੇ ਬਾਈ ਜੀ ਤੋਂ ਹੋਰ ਵੀ ਪੁੱਛਦੇ ਹਾਂ, ਅੱਜ ਬਾਈ ਦੇ ਘਰੇ ਹੋਰ ਵੀ ਝੋਟੀਆਂ ਖੜੀਆਂ ਨੇ ਉਹਦੇ ਨਾਲ ਦੀਆਂ, ਤਾਂ ਬਾਈ ਤੋਂ ਜਾਣਕਾਰੀ ਲੈਂਦੇ ਹਾਂ ਕਿਹੜੇ ਕਿਹੜੇ ਬੁੱਲ ਦੀਆਂ ਨੇ। ਬਾਈ ਜੀ, ਆਹ ਜ਼ਰੂਰ ਦੱਸਿਓ ਜੀ, ਆਹ ਕਿਹੜੇ ਬੁੱਲ ਦੀ ਹੈ ਜੀ?
ਇਹ ਬਿਰਲੇ ਦੀ ਹੈ ਜੀ।
ਅੱਛਾ ਜੀ, ਬਿਰਲੇ ਦੀ।
ਦੂਜੇ ਸੂਏ ਇਹ, ਚੌਥੇ ਦੰਦ ਹਜੇ ਪੂਰੇ ਨਹੀਂ ਕੀਤੀ ਜੀ ਇਹਨੇ।
ਅੱਛਾ ਜੀ, ਅੱਛਾ।
ਤੇ ਪਹਿਲੇ ਸੂਏ ਖੀਰੀ ਸੂਈ ਸੀਗੀ ਇਹ।
ਅੱਛਾ ਜੀ, ਅੱਛਾ।
17 ਕਿਲੋ ਦੁੱਧ ਦਿੱਤਾ ਸੀ ਇਹਨੇ।
ਕੰਡੇ ਦਾ ਜੀ?
ਹਾਂਜੀ।
ਤੇ ਇਹਦੇ
ਮਾਂ ਵੀ ਬਹੁਤ ਚੰਗੀ ਸੀਗੀ।
ਅੱਛਾ।
25 ਕਿਲੋ ਇਹਦੀ ਮਾਂ ਜੀ।
ਅੱਛਾ ਜੀ।
ਜਗਰਾਉਂ ਪਿੰਡ ਤੋਂ ਲੈ ਕੇ ਆਈ ਸੀ ਹੁਸ਼ਿਆਰਪੁਰ ਤੋਂ।
ਅੱਛਾ ਜੀ, ਅੱਛਾ। ਹਾਂਜੀ। ਤੇ ਇਹਦੇ ਮਗਰ ਹੁਣ ਬੱਚਾ ਕਿਹੜੇ ਬੁੱਲ ਦਾ ਜੀ?
ਉਹ ਕੋਹੀਨੂਰ ਦੀ ਕੱਟੀ ਹੈ ਜੀ, ਉਹ ਬੈਠੀ ਹੈ ਜੀ।
ਅੱਛਾ ਜੀ, ਆਹ ਤੁਹਾਨੂੰ ਕੋਹੇਨੂਰ ਦੀ ਕੱਟੀ ਵੀ ਦਿਖਾ ਰਹੇ ਹਾਂ। ਵੀਰ ਕੋਲੇ ਮਗਰ ਜਿਹੜੀ ਇਸ ਝੋਟੀ ਦੀ ਆ ਕੱਟੀ ਆ ਬੈਠੀ ਆ, ਕੋਹੇਨੂਰ ਦੀ ਆ ਜੀ। ਤੇ ਇੱਕ ਆ ਤੁਸੀਂ ਆਪ ਦੇਖ ਸਕਦੇ ਹੋ, ਬਿਲਕੁਲ ਜਿੱਦਾਂ ਦੇ ਕੋਹੇਨੂਰ ਦੇ ਬੱਚੇ ਆਉਂਦੇ ਨੇ। ਲੰਬਾਈ ਦੇਖੋ ਤੁਸੀਂ, ਪਿੱਠ ਪੁੜੇ ਦੀ ਚੌੜਾਈ ਤੇ ਸਾਰਾ ਕੁਝ ਦੇਖ ਸਕਦੇ ਹੋ। ਬਾਈ ਤੋਂ ਜਾਣਕਾਰੀ ਲੈਂਦੇ ਆ। ਬਾਈ ਜੀ, ਇਹ ਸੀਮਨ ਤੁਸੀਂ ਖੁਦ ਲੈ ਕੇ ਆਏ ਸੀ ਕਿ ਡਾਕਟਰ ਨੇ ਰੱਖਿਆ ਸੀ ਜੀ ਇਹ?
ਇਹ ਡਾਕਟਰ ਦੀ ਭਰਾਈ ਦੀ ਵੀ ਆਪਣੇ ਆਉਂਦੇ ਹੁੰਦੇ ਰਹੋ ਮੁੰਡੇ।
ਅੱਛਾ ਜੀ, ਅੱਛਾ।
ਲੈ ਕੇ ਡਾਕਟਰ ਕਹਿੰਦਾ ਉਹਨਾਂ ਤੋਂ ਲਿੱਤਾ ਸੀਗਾ।
ਅੱਛਾ ਜੀ, ਅੱਛਾ। ਤੇ ਇੱਕ ਆਹ ਝੋਟੀ ਖੜੀ ਆ ਵੀਰੇ, ਇਹ ਕਿਹੜੇ ਬੁੱਲ ਦੀ ਹੈ ਜੀ?
ਇਹ ਸਮਰਾਟ ਦੀ ਥੇਮ ਕੇਰੀਆਂ ਦੀ ਜੀ।
ਅੱਛਾ ਜੀ, ਅੱਛਾ। ਆਹ ਦੇਖੋ ਵੀਰ ਜੀ, ਜੋ ਕਿ ਅੱਜ ਕੱਲ੍ਹ ਜ਼ਿਆਦਾ ਚਰਚਾ ਦੇ ਵਿੱਚ ਜਿਹੜਾ ਬੁੱਲ ਚੱਲ ਰਿਹਾ ਹੈਗਾ ਸਮਰਾਟ ਥੇ ਮੁਕੇਰੀਆਂ ਵਾਲਾ, ਤਾਂ ਉਸ ਬੁੱਲ ਦੀ ਝੋਟੀ ਹੈ ਇਹ।
ਇਹ ਉਹਦੀ ਭੈਣ ਆ ਜੀ।
ਉਹ ਜਿਹੜੀ ਆਪਣੇ ਝੋਟੀ ਵੀਰ ਦੇ ਘਰੋਂ ਸੇਲ ਹੋ ਕੇ ਗਈ ਸੀ, ਉਸੇ ਝੋਟੀ ਦੀ ਇਹ ਭੈਣ ਆ। ਬਾਈ ਜੀ, ਇਹਦੀ ਕਰਾ ਰੱਖੀ ਆ ਕਿ ਨਹੀਂ ਕਰਾਈ?
2 ਮਹੀਨੇ ਗੱਭਣ ਆ ਜੀ ਇਹ, ਸਿਕੰਦਰ ਬੁੱਲ ਤੋਂ।
ਅੱਛਾ ਜੀ।
ਹਾਂਜੀ।
ਇਹ ਜਿਹੜਾ ਅੱਛਾ ਜੀ, LDF ਵਾਲਿਆਂ ਦੇ ਸਿਕੰਦਰ ਬੁੱਲ ਤੋਂ ਆ ਜੀ।
ਇਹਦੀ 1.75 ਸਾਲ ਹੈ ਜੀ। ਹਾਂਜੀ।
ਅੱਛਾ ਜੀ। ਬਾਈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਬਾਈ ਦਾ ਨਾਮ ਰੋਸ਼ਨ ਕਰੂਗੀ, ਜਿੱਦਾਂ ਕਿ ਪਹਿਲਾਂ ਉਹ ਝੋਟੀ ਨੇ ਰੋਸ਼ਨ ਕੀਤਾ ਹੋਇਆ ਹੈਗਾ। ਤਾਂ ਬਾਈ ਕੋਲੇ ਇੱਕ ਝੋਟੀ ਹੋਰ ਵੀ ਖੜੀ ਆ ST 736 ਦੀ, ਉਹਦੇ ਬਾਰੇ ਵੀ ਜਾਣਕਾਰੀ ਲੈਂਦੇ ਆ। ਆ ਖੜੀ ਆ ਬਾਈ ਕੋਲੇ। ਬਾਈ ਜੀ, ਇਹਦਾ ਮਿਲਕ ਰਿਕਾਰਡ ਕੀ ਰਿਹਾ ਹੈਗਾ?
ਇਹ ਪਹਿਲੇ ਸੂਏ 16 ਕਿਲੋ ਜੀ।
ਅੱਛਾ ਜੀ।
ਤੇ ਦੂਜੇ ਸੂਏ 20 ਕਿਲੋ, ਹੁਣ ਉਹਨੂੰ 7-8 ਮਹੀਨੇ ਹੋਏ ਸੂਈ ਨੂੰ, 15 ਕਿਲੋ ਦੁੱਧ ਆ ਜੀ। ਤੇ ਇਹਨੇ ਜਿਹੜਾ ਦੁੱਧ ਕੱਢਿਆ ਸੀਗਾ 16 ਕਿਲੋ।
ਹਾਂਜੀ।
ਇਹਦਾ ਲੁਧਿਆਣੇ ਤੋਂ ਆਪਰੇਸ਼ਨ ਹੋਇਆ ਸੀ, ਉਹ ਗੋਡਿਆਂ ਦਾ, ਉਹ ਵੀਡੀਓ ਦਿਖਾ ਦੀ।
ਅੱਛਾ ਜੀ।
ਹਾਂਜੀ, ਉਹ ਆਪਰੇਸ਼ਨ ਦੋ ਵਾਰ ਜਾਂਦੀ ਰਹੀ ਹੈ, ਤਿੰਨ ਵਾਰ ਲੁਧਿਆਣੇ।
ਅੱਛਾ, ਅੱਛਾ ਜੀ।
ਹਾਂਜੀ, ਫਿਰ ਵੀ ਇਹਨੇ 16 ਕਿਲੋ ਦੁੱਧ ਕੱਢਿਆ, ਨਹੀਂ ਇਹ ਦੁੱਧ ਵੱਧ ਵੀ ਕੱਢਦੀ 1-2 ਕਿਲੋ।
ਬਸ ਸਿਰਫ ਬਾਈ ਨੂੰ ਇੰਨਾ ਕੁ ਮਹਿਸੂਸ ਹੋ ਰਿਹਾ ਕਿ ਜਿਵੇਂ ਕਿ ਉਹ ਇੰਨੇ ਉੱਚੇ ਮੁੱਲ 'ਚ ਵਿਕ ਗਈ, ਤਾਂ ਉਸ ਨੂੰ ਥੋੜ੍ਹਾ ਜਿਹਾ ਬਾਈ ਦਾ ਨਾਮ ਜ਼ਰੂਰ ਲੈਣਾ ਚਾਹੀਦਾ ਸੀ। ਤਾਂ ਇਸ ਕਰਕੇ ਆਪਾਂ ਵੀਰ ਕੋਲੇ ਪਹੁੰਚੇ ਹਾਂ। ਤਾਂ ਬਾਈ ਜੀ, ਸੋਸ਼ਲ ਮੀਡੀਆ ਦੇ ਉੱਤੇ ਜਿੰਨਾ ਵੀ ਕੁਝ ਚੱਲ ਰਿਹਾ ਹੈਗਾ ਬਾਈ, ਆਮ ਪਸ਼ੂ ਪਾਲਕ ਨੂੰ ਵੀ ਤੁਸੀਂ ਅੱਗੇ ਤੋਂ ਅੱਗੇ ਹੀ ਲੈ ਕੇ ਜਾਓ। ਤਾਂ ਆਪਣੇ ਘਰੇ ਬਾਈ ਜੀ ਚੰਗੇ ਸੀਮਨ ਦਾ ਪ੍ਰਯੋਗ ਕਰੋ ਤੇ ਚੰਗੀਆਂ ਮੱਝਾਂ ਪਾਲੋ, ਤਾਂ ਹੀ।
ਡੁਪਲੀਕੇਸੀ ਤੋਂ ਬਚੋ ਬਾਈ, ਕਿ ਨਹੀਂ?
ਹਾਂਜੀ, ਆ ਬਾਈ ਤੋਂ ਸਵਾਲ ਪੁੱਛਦੇ। ਹਾਂਜੀ ਬਾਈ ਜੀ, ਦੱਸੋ ਜੀ।
ਡੁਪਲੀਕੇਸੀ ਤੋਂ ਬਚੋ ਵੀ, ਓਰੀਜਨਲ ਸੀਮਨ ਭਰਾਓ ਜੀ, ਆਪ ਲੈ ਕੇ ਆਓ ਉਹਦੀ।
ਹਾਂਜੀ।
ਜਿਨ੍ਹਾਂ ਤੋਂ ਵੀ ਆਪਾਂ ਸਪਲਾਇਰ, ਜਿੱਥੋਂ ਵੀ ਕੋਈ ਵੀ ਸੀਮਨ ਲੈਣਾ ਗਾ।
ਹਾਂਜੀ, ਹਾਂਜੀ।
ਹਾਂਜੀ, ਜਿਵੇਂ ਕੋਈ ਗੱਡੀ ਆਉਂਦੇ ਨੇ ਲਕਸ਼ਮੀ ਡੇਅਰੀ ਫਾਰਮ ਦੀਆਂ, ਜਾਂ ਸਨਸਨੀਵਾਲ ਦੇ ਆਉਂਦੇ ਨੇ, ਜਾਂ ਦਸ਼ਮੇਸ਼ ਡੇਅਰੀ ਫਾਰਮ ਵਾਲੇ ਆਉਂਦੇ ਨੇ ਬਾਈ।
ਹਾਂਜੀ।
ਆਂਧਰਾ ਪ੍ਰਦੇਸ਼ ਆ, ਉਹਨਾਂ ਤੋਂ ਲਓ ਸੀਮਨ।
ਹਾਂਜੀ।
ਜਿਵੇਂ ਆਪਣਾ ਫੌਜੀ ਆ, ਪ੍ਰਵੀਨ ਫੌਜੀ ਆ।
ਹਾਂਜੀ, ਹਾਂਜੀ।
ਜਿਨ੍ਹਾਂ ਕੋਲ ਆਪ ਲਓ ਜੀ।
ਹਾਂਜੀ। ਬਾਈ ਜੀ, ਇਹੀ ਆਪਾਂ ਹਰ ਇੱਕ ਬੰਦੇ ਨੂੰ ਆਪਣੀ ਵੀਡੀਓ ਦੇ ਉੱਤੇ ਦੱਸ ਰਹੇ ਹਾਂ ਕਿ ਵੀਰੋ, ਡੁਪਲੀਕੇਸੀ ਤੋਂ ਬਚੋ। ਜੇ ਬਾਈ ਨੇ ਓਰੀਜਨਲ ਸੀਮਨ ਸੀ ਤੇ ਘਰੇ ਚੰਗੀ ਬਰੀਡ ਤਿਆਰ ਕੀਤੀ ਸੀ, ਅੱਜ ਬਾਈ ਦਾ ਨਾਮ ਪੂਰੀ ਦੁਨੀਆ 'ਚ ਰੋਸ਼ਨ ਹੋਇਆ ਵੀਡੀਓ ਤੇ।
ਹਰੇਕ ਝੋਟੀ, ਚਾਹੇ ਉਹ ਖੀਰੀ ਸੂਵੇ, ਚਾਹੇ ਦੋ ਦੰਦ ਆ, ਚਾਹੇ ਚਾਰ ਦੰਦ ਆ, 17 ਕਿਲੋ ਤੋਂ ਪਲੱਸ ਦੁੱਧ ਦਿੰਦੀ ਹੈ।
ਅੱਛਾ ਜੀ, ਅੱਛਾ।
ਝੋਟੀ।
ਆਹ ਗੱਲ ਹੁੰਦੀ ਆ ਬਾਈ ਜੀ ਦੀ, ਜਿਹੜਾ ਕਿ ਮਾਣ ਨਾਲ ਬਾਈ ਜੀ ਕਹਿ ਰਿਹਾ ਹੈਗਾ। ਤੇ ਬਾਈ ਜੀ, ਇਹਨਾਂ ਨੂੰ ਫੀਡ ਵਗੈਰਾ ਕੀ ਦਿੰਦੇ ਹੋ ਤੁਸੀਂ, ਉਹ ਜ਼ਰੂਰ ਦੱਸੋ ਜੀ।
ਫੀਡ ਤਾਂ ਇਹਨਾਂ ਨੂੰ ਇੱਕ ਖਲ, ਇੱਕ ਖੰਡਾ, ਇੱਕ ਲੇਟੀ ਕਣਕ ਦੀ ਆਪਾਂ।
ਅੱਛਾ ਜੀ।
ਤਿੰਨੇ ਚੀਜ਼ਾਂ ਦਿੰਦੇ ਜੀ।
ਅੱਛਾ ਜੀ।
ਮਿਨਰਲ ਮਿਕਸਚਰ ਆਪਾਂ ਉਹਨਾਂ ਟਾਈਮ ਹੀ ਪਾਉਣੇ, ਜਦੋਂ ਗੱਭਣ ਹੋ ਜਾਂਦਾ ਫਿਰ ਪਸ਼ੂ ਪਾਉਂਦੇ ਨਹੀਂ ਜੀ। ਅਸੀਂ ਨਾਰਮਲ ਡਾਈਟ ਤੇ ਚੱਲਦੀ ਨਹੀਂ ਹੈ।
ਅੱਛਾ ਜੀ, ਅੱਛਾ।
ਜਿਹੜੀ ਉਹਦੀ ਮਾਂ ਵਿਕੀ, ਆਹ ਜਿਹੜੀ ਆਪਾਂ ਵੇਚੀ ਹੈ ਝੋਟੀ ਬਿਰਲੇ ਦੀ।
ਹਾਂਜੀ, ਹਾਂਜੀ।
ਜਿਹੜੀ ਉਹਦੀ ਮਾਂ ਦਾ ਦੁੱਧ ਹੈ ਚਾਰ ਦੰਦ ਦਾ 17 ਕਿਲੋ।
ਅੱਛਾ ਜੀ।
ਉਹ ਸਿਰਫ 7 ਕਿਲੋ ਦਾਣਾ ਖਾਂਦੀ ਸੀਗੀ।
ਅੱਛਾ ਜੀ।
ਨਾਰਮਲ ਦੀ, ਉਹਨੂੰ ਨਾ ਕੋਈ ਕੈਲਸ਼ੀਅਮ, ਨਾ ਕੋਈ ਹੋਰ ਪ੍ਰੋਟੀਨ ਜਾਂ ਕੋਈ ਹੋਰ।
ਹਾਂਜੀ, ਹਾਂਜੀ।
ਪਹਿਲਾਂ 17 ਕਿਲੋ ਦੁੱਧ ਉਹ 7 ਕਿਲੋ ਦਾਣੇ ਦੇ ਦੁੱਧ ਦਿੰਦੀ ਸੀ। ਜੇ ਆਪਾਂ ਵੱਧ ਸੇਵਾ ਕਰਦੇ ਹਾਂ, 10-12 ਕਿਲੋ ਦਾਣਾ ਖਾਂਦੀ, ਤਾਂ ਉਹ 2 ਜਾਂ 3 ਕਿਲੋ ਤੋਂ ਹੋਰ ਵਧਾ ਦਿੰਦੀ, ਤਾਂ ਉਹ ਚਾਰ ਦੰਦ 20 ਕਿਲੋ ਦੁੱਧ ਦੇ ਦਿੰਦੀ।
ਤੇ ਬਾਈ ਜੀ, ਇਹੀ ਚੀਜ਼ ਆ ਕਿ ਘੱਟ ਫੀਡ ਖਾ ਕੇ ਵੱਧ ਦੁੱਧ ਦੀ ਪ੍ਰੋਡਕਸ਼ਨ ਕਰੇ ਤਾਂ ਆਪਾਂ ਆਮ ਪਸ਼ੂ ਪਾਲਕ ਦੇ ਘਰ ਦਾ ਉਹੀ ਚੀਜ਼ ਹੀ ਸ਼ਿੰਗਾਰ ਬਣਦੀ ਆ, ਨਾ ਕਿ ਆਪਾਂ ਨੂੰ ਜ਼ਿਆਦੇ ਜ਼ਿਆਦੇ ਫੀਡ ਦੇ ਕੇ ਜ਼ਿਆਦੇ ਦੁੱਧ ਕਢਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਤਾਂ ਬਾਈ, ਇਹਦੇ ਬਾਰੇ ਕੀ ਜਾਣਕਾਰੀ ਹੈ ਤੁਹਾਡੀ?
ਜ਼ਿਆਦਾ ਤਾਂ ਬਾਹਲਾ ਫੀਡ ਪਾਉਣ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ ਜੀ।
ਹਾਂਜੀ।
ਨਾਰਮਲ ਡਾਈਟ ਤੇ ਰੱਖੋ। ਆਪਾਂ ਨੇ ਕਿਹੜਾ ਵੀ ਦੁੱਧ ਚਵਾ ਚਵਾ ਕੇ ਉਹ ਕਰਨਾ ਹੈ ਕਿ ਨਹੀਂ?
ਹਾਂਜੀ, ਹਾਂਜੀ, ਹਾਂਜੀ।
ਵੀ ਪਸ਼ੂ ਨੂੰ ਆਪਾਂ ਦੇ ਤਾਂ ਥੁੰਨੀ ਜਾਂਦੇ ਆ, ਉਹਦਾ ਕੀ ਫਾਇਦਾ ਜੀ, ਕਿ ਨਹੀਂ?
ਹਾਂਜੀ, ਹਾਂਜੀ।
ਆਪਣੇ ਕੋਲ ਪੂਰੀ ਵੀ ਮੱਝ ਹੈ ਜੀ।
ਹਾਂਜੀ, ਹਾਂਜੀ।
ਉਹ ਆਪਾਂ ਪਿੰਡ ਚੋਂ ਲੈਤੀ ਸੀ, ਉਹਨੇ ਦੁੱਧ ਦਿੱਤਾ 11 ਤੇ 12 ਕਿਲੋ, ਤੇ ਇਸ ਟਾਈਮ ਵੀ 8 ਕਿਲੋ ਦੁੱਧ ਦੇ ਰਹੀ ਆ ਉਹ।
ਅੱਛਾ ਜੀ, ਅੱਛਾ।
ਤੇ ਮਹੀਨੇ ਡੇਢ ਮਹੀਨੇ ਗੱਭਣ ਆ ਤੇ 7 ਕੁ ਮਹੀਨੇ ਹੋ ਸੂਈ ਨੂੰ, 8 ਮਹੀਨੇ ਜੀ।
ਹਾਂਜੀ।
ਠੰਡੀ ਸੀ ਸੁਭਾਅ ਦੀ ਜੀ ਮੱਝ।
ਹਾਂਜੀ, ਹਾਂਜੀ।
ਇਹ ਵੀ ਮਤਲਬ ਜੀ ਇਹ ਜੇ 3-4 ਮਹੀਨੇ ਗੱਭਣ ਹੋਈ ਤਾਂ ਵੀ ਇਹ ਦੁੱਧ ਘਟਾਉਂਦੀ ਨਹੀਂ, ਇਹ 7 ਕਿਲੋ ਦੁੱਧ ਦੇ ਜਾਊਗੀ।
ਅੱਛਾ ਜੀ, ਅੱਛਾ।
ਹਾਂਜੀ, ਦੁੱਧ ਚਾਹੇ ਪਸ਼ੂ ਘੱਟ ਦੇ, ਪਰ ਲੰਮਾ ਟਾਈਮ ਵੀ ਦੇ ਦੁੱਧ ਜੀ।
ਹਾਂਜੀ, ਹਾਂਜੀ, ਹਾਂਜੀ। ਚਲੋ ਜੀ ਬਾਈ ਜੀ, ਧੰਨਵਾਦ।
ਧੰਨਵਾਦ।